ਮਿੱਤਰੋ, ਹੁਣ ਨਾ PR 131 PR 131 ਹੋਈ ਪਈ ਆ, ਪਰੰਤੂ ਦੋਸਤੋ ਇਸ ਦੇ ਵਿੱਚ ਇੱਕ ਔਗਣ ਵੀ ਆ ਜਿਹੜਾ ਕੋਈ ਨਹੀਂ ਦੱਸਦਾ। ਜੇਕਰ ਕੋਈ ਦੱਸ ਵੀ ਦੇਵੇ ਤਾਂ ਗੋਲ ਮੋਲ ਜਿਹੀਆਂ ਗੱਲਾਂ ਕਰਕੇ ਦੱਸਦਾ, ਤਾਂ ਕਿ ਆਪਣੇ ਕਿਸਾਨ ਵੀਰਾਂ ਨੂੰ ਸਮਝ ਹੀ ਨਾ ਲੱਗੇ। ਕਿਸਾਨ ਵੀਰ ਸਮਝੇ ਯਾਰ ਇਹ ਰੋਗ ਤਾਂ ਸਾਰੀਆਂ ਵੈਰਾਈਟੀਆਂ ਵਿੱਚ ਹੀ ਆ, ਆਪਾਂ ਤਾਂ ਫਿਰ PR 131 ਲਾਵਾਂਗੇ। ਦੋਸਤੋ, ਵੈਰਾਈਟੀ ਬਹੁਤ ਵਧੀਆ। ਕੀ ਤੁਹਾਨੂੰ ਪਤਾ ਕਿ ਜਿਸ ਸਾਲ ਇਹ ਰਿਲੀਜ਼ ਹੋਈ ਸੀ ਬੁਰੀ ਤਰ੍ਹਾਂ ਫੇਲ ਹੋ ਗਈ ਸੀ, ਜਾਣੀ ਕਿ ਉਹ ਸਾਲ ਇਸ ਵੈਰਾਈਟੀ ਦਾ ਝਾੜ 20-25 ਮਣ ਹੀ ਆਇਆ ਸੀ, ਜਾਣੀ ਕਿ 8-10 ਕੁਆਂਟਲ ਕਿੱਲੇ ਦੀ ਰਹੀ ਸੀ ਬਹੁਤੇ ਕਿਸਾਨ ਵੀਰਾਂ ਦੇ। ਮੈਂ ਕਹੂੰਗਾ 70 ਤੋਂ 75% ਕਿਸਾਨ ਵੀਰ ਇਹੋ ਜਿਹੇ ਸੀ ਜਿਹੜੇ ਕਹਿੰਦੇ ਸਾਡਾ ਤਾਂ ਪੱਤ ਹੀ ਨਹੀਂ ਹੋਇਆ। ਕਾਰਨ ਕੀ ਸੀ ਕਿ ਇਸ ਵੈਰਾਈਟੀ ਨੂੰ ਸਭ ਤੋਂ ਵੱਧ ਆਪਾਂ ਜਾਣਦੇ ਹਾਂ ਨਾ ਕਿ Fizzy virus ਆਇਆ ਸੀ, ਜਿਹਨੂੰ ਆਪਾਂ ਬੌਣਾ ਵਾਇਰਸ ਕਹਿ ਦਿੰਦੇ ਹਾਂ, ਮਧਰੇ ਬੂਟਿਆਂ ਦਾ ਵਾਇਰਸ, ਵੀ ਝੋਨੇ ਦੇ ਬੂਟੇ ਮਧਰੇ ਰਹਿ ਗਏ ਸੀ ਅਤੇ ਬਾਅਦ 'ਚ ਉਹ ਨਿਸਰੇ ਵੀ ਨਹੀਂ, ਅਤੇ ਨਿਸਰੇ ਤਾਂ ਕਾਲੇ ਦਾਣੇ ਸੀਗੇ ਅਤੇ ਕੁਛ ਵੀ ਨਹੀਂ ਹੋਇਆ। ਤਾਂ ਸਭ ਤੋਂ ਵੱਧ ਉਹ ਜਿਹੜਾ ਰੋਗ ਸੀ ਬੌਣੇ ਬੂਟਿਆਂ ਵਾਲਾ, ਮਧਰੇ ਬੂਟਿਆਂ ਵਾਲਾ, ਸਭ ਤੋਂ ਵੱਧ PR 131 ਵਿੱਚ ਹੀ ਆਇਆ ਸੀ। ਹੁਣ ਇੱਥੇ ਕਈ ਕਿਸਾਨ ਵੀਰ ਕਹਿਣਗੇ ਯਾਰ, ਜਾਂ ਮਾਹਰ ਕਹਿਣਗੇ ਯਾਰ, ਉਹ ਵਾਇਰਸ ਤਾਂ ਕਿਸੇ ਮਰਜ਼ੀ ਵੈਰਾਈਟੀ ਨੂੰ ਆ ਸਕਦਾ। ਮੰਨਿਆ ਕਿ ਸਾਰੀਆਂ ਵੈਰਾਈਟੀਆਂ ਵਿੱਚ ਹੀ ਉਹ ਵਾਇਰਸ ਆਇਆ ਸੀ, ਪਰੰਤੂ ਇਹ ਵੀ ਮੰਨੋ ਕਿ ਸਾਰਿਆਂ ਨਾਲੋਂ ਵੱਧ ਨੁਕਸਾਨ ਉਹਨੇ PR 131 ਦਾ ਹੀ ਕੀਤਾ ਸੀ। ਮੇਰੇ ਕਹਿਣ ਦਾ ਮਤਲਬ ਕਿ ਸਾਰੀਆਂ ਵੈਰਾਈਟੀਆਂ ਇੱਕ ਪਾਸੇ ਅਤੇ PR 131 ਇੱਕ ਪਾਸੇ, ਯਾਨੀ ਕਿ ਸਾਰਿਆਂ ਨਾਲੋਂ ਵੱਧ ਵਾਇਰਸ PR 131 ਵਿੱਚ ਹੀ ਸੀ। ਤਾਂ ਦੋਸਤੋ, ਹੁਣ ਆਪ ਹੀ ਹਿਸਾਬ ਲਾ ਲਓ ਕਿ ਉਹ ਸਾਲ PR 131 ਨਾਲ ਕੀ ਹੋਇਆ ਹੋਵੇਗਾ। ਹਾਂ, ਪਿਛਲੇ ਸਾਲ ਇਸ ਵੈਰਾਈਟੀ ਨੇ ਬਹੁਤ ਵਧੀਆ ਝਾੜ ਦਿੱਤਾ, ਕਿਉਂਕਿ ਇਸ ਵਿੱਚ ਬੌਣਾ ਵਾਇਰਸ ਨਹੀਂ ਆਇਆ। ਪਿਛਲੇ ਸਾਲ ਕਿਸੇ ਵੀ ਵੈਰਾਈਟੀ ਦੇ ਵਿੱਚ ਨਹੀਂ ਆਇਆ, ਤਾਂ ਕਰਕੇ ਇਸ ਵੈਰਾਈਟੀ ਨੇ ਬੰਪਰ ਝਾੜ ਦਿੱਤਾ। ਹੁਣ ਦੋਸਤੋ, ਮੇਰਾ ਤਾਂ ਫਰਜ਼ ਆ ਸਾਰੀ ਗੱਲ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਣਾ ਅਤੇ ਸੱਚਾਈ ਤੁਹਾਡੇ ਸਾਹਮਣੇ ਲੈ ਕੇ ਆਉਣੀ ਆ। 2 ਸਾਲ ਹੋਏ ਇਹਨੂੰ ਰਿਲੀਜ਼ ਹੋਈ ਨੂੰ। ਪਹਿਲੇ ਸਾਲ ਬੌਣੇ ਵਾਇਰਸ ਕਰਕੇ ਬੁਰੀ ਤਰ੍ਹਾਂ ਪਿੱਟੀ, ਪਿਛਲੇ ਸਾਲ ਬਹੁਤ ਹੀ ਜ਼ਿਆਦਾ ਵਧੀਆ ਝਾੜ ਆਇਆ, ਬੰਪਰ ਝਾੜ ਆਇਆ। ਕਾਰਨ ਬੰਪਰ ਝਾੜ ਆਉਣ ਦਾ ਕਿ ਇਸ ਵਿੱਚ ਬੌਣਾ ਵਾਇਰਸ ਨਹੀਂ ਆਇਆ। ਜੇਕਰ ਆਉਂਦਾ ਤਾਂ ਸਾਰਿਆਂ ਨਾਲੋਂ ਵੱਧ ਇਸੇ ਵੈਰਾਈਟੀ ਦੇ ਵਿੱਚ ਹੀ ਆਇਆ। ਪਹਿਲੇ ਸਾਲ ਹੀ ਬੁਰੀ ਤਰ੍ਹਾਂ ਪਿੱਟੀ, ਇੰਨੀ ਬੁਰੀ ਤਰ੍ਹਾਂ ਪਿੱਟੀ ਹੈ ਨਾ ਕਿ ਹਾਲੇ ਤੱਕ ਜਿੰਨੀਆਂ ਵੀ ਵੈਰਾਈਟੀਆਂ ਰਿਲੀਜ਼ ਹੋਈਆਂ ਕੋਈ ਵੀ ਇੰਨੀ ਬੁਰੇ ਤਰ੍ਹਾਂ ਫੇਲ ਨਹੀਂ ਹੋਈ ਪਹਿਲੇ ਸਾਲ ਜਿੰਨੀ ਬੁਰੇ ਤਰੀਕੇ ਨਾਲ PR 131 fail ਹੋਈ ਆ। ਤਾਂ ਦੋਸਤੋ, ਇਹ ਗੱਲ ਜ਼ਰੂਰ ਧਿਆਨ 'ਚ ਰੱਖੋ, ਕਿਉਂਕਿ ਫੇਰ ਨਾ ਕਿਹੋ ਦੱਸਿਆ ਨਹੀਂ, ਕਿਉਂਕਿ ਰੱਬ ਨਾ ਕਰੇ ਕੱਲ੍ਹ ਨੂੰ ਕਿਤੇ ਬੌਣਾ ਵਾਇਰਸ ਹੁੰਦਾ ਤਾਂ ਸਭ ਤੋਂ ਵੱਧ ਫੇਰ ਕਿਤੇ PR 131 ਵਿੱਚ ਹੀ ਆਵੇ, ਫਿਰ ਤਾਂ ਤੁਸੀਂ ਤਾਂ ਸਾਨੂੰ ਗਾਲਾਂ ਹੀ ਦੇਣੀਆਂ, ਯਾਰ ਤੁਸੀਂ ਕਹਿੰਦੇ ਸੀਗੇ PR 131 ਤਾਂ ਇੰਨਾ ਝਾੜ, ਬਾਹਲੀ ਵਧੀਆ ਵੈਰਾਈਟੀ ਆ ਯਾਰ, ਇਹ ਤਾਂ ਗਿੱਠ ਤੋਂ ਨਹੀਂ ਵਧੀ, ਇਹਦੀ ਤਾਂ ਮੁੰਜਰਾਂ ਨਹੀਂ ਦਿਖਦੀਆਂ ਸਾਨੂੰ। ਤਾਂ ਕਰਕੇ ਦੋਸਤੋ, ਮੇਰਾ ਕੰਮ ਆ ਸੱਚਾਈ ਦੱਸਣਾ। ਹੁਣ ਜਿਹੜੇ ਵੀ ਕਿਸਾਨ ਵੀਰ PR 131 ਲਾਉਣ ਬਾਰੇ ਸੋਚ ਰਹੇ ਆ, ਕਿਰਪਾ ਕਰਕੇ ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ। ਹੁਣ ਦਿਓ ਇਜਾਜ਼ਤ, ਧੰਨਵਾਦ।